ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਧਾਨ ਸਭਾ ਦੇ ਵਿੱਚ ਜਿਹੜਾ ਬੇਅਦਬੀ ਦੇ ਮੁੱਦੇ ਤੇ ਬਿੱਲ ਪਾਸ ਕਰਨਾ ਹੈ, ਬਿੱਲ ਲੈ ਕੇ ਆਉਣਾ ਹੈ, ਉਹਦੇ ਤੇ ਅੱਜ ਸੁੱਖਾ ਅਮਲੀ ਮੀਡੀਆ ਸਾਹਮਣੇ ਬੋਲਿਆ। ਗੱਪੀ ਸੁਖਬੀਰ ਬਾਦਲ ਕਹਿੰਦਾ, ਸਭ ਤੋਂ ਪਹਿਲਾਂ ਬੇਅਦਬੀ ਦੇ ਮੁੱਦੇ ਤੇ ਅਸੀਂ ਬਿੱਲ ਲੈ ਕੇ ਆਏ ਸੀ ਤੇ ਝਾੜੂ ਵਾਲੇ ਕਹਿੰਦਾ ਰੋਟੀਆਂ ਸੇਕਦੇ ਨੇ, ਇਹ ਡਰਾਮਾ ਕਰਦੇ ਆ। ਔਰ ਨਾਲ ਪਤਾ ਕੀ ਕਿਹਾ? ਔਰ ਜੋ ਸੱਚ ਹੁੰਦਾ ਨਾ, ਉਹ ਸਾਹਮਣੇ ਆਪਣੇ ਆਪ ਆ ਜਾਂਦਾ, ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਕਹਿੰਦਾ ਬੇਅਦਬੀ ਕਰਨ ਵਾਲੇ ਤਾਂ ਸਾਹਮਣੇ ਫਿਰਦੇ ਨੇ, ਫੜੋ। ਮਤਲਬ ਆਪਣੇ ਵੱਲ ਹੱਥ ਕਰਕੇ ਕਹਿਤਾ ਵੀ ਅਸੀਂ ਬੇਅਦਬੀ ਕੀਤੀ ਹੈ, ਵੀ ਫੜ ਕੇ ਦਿਖਾਓ। ਤੇ ਹੋਰ ਨਰੈਣੂ ਮਹੰਤ ਕੌਣ ਹੁੰਦੇ ਆ ਜੀ? ਔਰ ਇਹਨੇ ਜਦੋਂ ਅਕਾਲ ਤਖਤ ਤੇ ਗਿਆ, ਉਸ ਵਕਤ ਵੀ ਇਹਨੇ ਗਲ ਵਿੱਚ ਨਾ ਉਹ ਤਖਤੀ ਪਾਈ ਸੀ ਤੇ ਉੱਥੇ ਵੀ ਹੱਥ ਜੋੜ ਕੇ ਕਹਿਤਾ ਸੀ ਕਿ ਸਾਡੇ ਕੋਲੋਂ ਇਹ ਗਲਤੀ ਹੋਈ ਹੈ। ਤੇ ਹੁਣ ਡਰਾਮੇ ਦੇਖੋ ਕਰਦੇ। ਝਾੜੂ ਵਾਲਿਆਂ ਨੂੰ ਕਹਿ ਰਿਹਾ ਡਰਾਮੇ ਕਰਦੇ ਆ, ਬੇਅਦਬੀ ਇਹਨਾਂ ਨੇ ਖੁਦ ਕਰਾਈ ਹੈ, ਖੁਦ ਮੰਨੇ ਨੇ। ਚਲੋ ਹੋਰ ਪਾਸੇ ਨੂੰ ਮੈਂ ਜਾਣਾ, ਜਿਹੜੀ ਅੱਜ ਗੱਲਬਾਤ ਉਹਨੇ ਕੀਤੀ ਨਾ, ਤੇ ਛੋਟਾ ਜਿਹਾ ਕਲਿੱਪ ਸਾਹਮਣੇ ਆਇਆ ਤੇ ਉਹਦੇ ਵਿੱਚ ਸ਼ਰੇਆਮ ਕਹਿਤਾ, ਕਹਿੰਦਾ ਬੇਅਦਬੀ ਕਰਨ ਵਾਲੇ ਤਾਂ ਸਾਹਮਣੇ ਤੁਰੇ ਫਿਰਦੇ ਨੇ, ਫੜੇ ਨਹੀਂ। ਮਤਲਬ ਵੀ ਅਸੀਂ ਬੇਅਦਬੀ ਕੀਤੀ ਹੈ, ਜੋ ਕਰਨਾ ਤੁਸੀਂ ਕਰ ਲਓ। ਇਹ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਬਾਦਲ ਜੁੰਡਲੀ ਨਰੈਣੂ ਮਹੰਤਾਂ ਦਾ ਟੋਲਾ ਹੈ, ਜਿਹੜੇ ਸ਼ਰੇਆਮ ਕਹਿ ਰਹੇ ਨੇ। ਹੁਣ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਇੱਕ ਬੇਨਤੀ ਹੈ, ਜਿਹੜੇ ਬੰਦੇ ਕਹਿੰਦੇ ਸਾਡੀ ਸ਼ਰਧਾ ਹੈ ਜੀ, ਅਸੀਂ ਹਰਿਮੰਦਰ ਸਾਹਿਬ ਜਾਂਦੇ ਹਾਂ, ਅਸੀਂ ਤਖਤਾਂ ਨੂੰ ਨਤਮਸਤਕ ਹੁੰਦੇ ਹਾਂ, ਔਰ ਉਹ ਬੰਦੇ, ਉਹ ਲੋਕ ਇਹ ਸੋਚਣਗੇ ਵੀ ਸ਼ਰੇਆਮ ਬੰਦਾ ਚੈਲੰਜ ਕਰ ਰਿਹਾ ਕਿ ਤੁਸੀਂ ਫੜ ਨਹੀਂ ਸਕੇ। ਆ ਜਿਹੜੇ ਕਿਸੇ ਦਾ ਗਿੱਟਾ ਵੱਢਤਾ, ਕਿਸੇ ਦੀ ਬਾਂਹ ਵੱਢਤੀ, ਗੁਰਦੁਆਰੇ ਕੋਈ ਮੱਥਾ ਟੇਕਣ ਗਿਆ ਮਾਰਤਾ, ਤੇ ਹੁਣ ਇਹ ਸਾਹਮਣੇ ਆ ਕੇ ਸੁਖਬੀਰ ਬਾਦਲ ਨੂੰ ਸੋਧਾ ਲਾਉਣਗੇ? ਕਦੇ ਵੀ ਨਹੀਂ। ਪਤਾ ਹੈ ਵੀ ਉਹਦੇ ਨਾਲ ਸਿਕਿਉਰਿਟੀ ਹੁੰਦੀ ਹੈ, ਜੁੱਤੀਆਂ ਪੈਣਗੀਆਂ ਜੇ ਪੰਗਾ ਲੈ ਲਿਆ ਤਾਂ। ਇਹ ਵੀ ਮਾਤੜ ਨੂੰ ਮਾਰਨ ਵਾਲੇ ਨੇ। ਹੁਣ ਬੇਅਦਬੀ ਦੇ ਮੁੱਦੇ ਤੇ ਜਿਹੜਾ ਬਿੱਲ ਲਿਆਉਣ ਦੀ ਕੋਸ਼ਿਸ਼ ਹੋ ਰਹੀ ਹੈ, ਹਾਲਾਂਕਿ ਝਾੜੂ ਵਾਲੇ ਵੀ ਲੇਟ ਨੇ। ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਰਕਾਰ ਬਣਦਿਆਂ ਸਾਰ ਐਕਸ਼ਨ ਲਵਾਂਗੇ, ਜਿਹੜੇ ਵੀ ਬੇਅਦਬੀ ਦੇ ਮਾਸਟਰਮਾਈਂਡ ਹੋਣਗੇ ਅਸੀਂ ਫੜਾਂਗੇ। ਸਭ ਤੋਂ ਵੱਡਾ ਮਾਸਟਰਮਾਈਂਡ ਸੁਖਬੀਰ ਬਾਦਲ ਹੈ। ਵੱਡਾ ਬਾਦਲ ਤਾਂ ਚਲੋ ਮਰ ਗਿਆ ਵਿਚਾਰਾ, ਹੁਣ ਕੀ ਕਰੀਏ, ਉਹਨੇ ਕਿਹੜਾ ਵਾਪਸ ਆਉਣਾ। ਪਰ ਇਹ ਦੋ ਤਾਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੈਗੇ ਆ, ਸੁਖਬੀਰ ਬਾਦਲ ਹੈ, ਮਨਤਾਰ ਬਰਾੜ ਹੈ।
ਪਰ ਅੱਜ ਜਦੋਂ ਮੈਂ ਵੀਡੀਓ ਸੁਣੀ ਨਾ ਇਹਦੀ, ਕਹਿੰਦਾ ਬੇਅਦਬੀ ਕਰਨ ਵਾਲੇ ਸਾਹਮਣੇ ਘੁੰਮਦੇ ਫਿਰਦੇ ਨੇ, ਫੜੇ ਨਹੀਂ ਤੁਸੀਂ। ਮਤਲਬ ਸਿੱਧਾ ਕਹਿ ਰਿਹਾ ਕਿ ਅਸੀਂ ਬੇਅਦਬੀ ਕੀਤੀ ਹੈ, ਸਾਡਾ ਤੁਸੀਂ ਕੀ ਕਰ ਲਿਆ। ਇਹ ਜ਼ਖਮਾਂ ਤੇ ਨਮਕ ਛਿੜਕਣ ਦਾ ਕੰਮ ਕਰ ਰਹੇ ਨੇ। ਦੂਜੀ ਗੱਲ, ਜਿਹੜੇ ਤਖਤਾਂ ਦੇ ਜਥੇਦਾਰ ਨੇ ਉਹ ਕਿੱਦਾਂ ਚਾਪਲੂਸੀ ਕਰ ਰਹੇ ਨੇ ਤੇ ਇਸ ਬਿੱਲ ਦੇ ਸੰਬੰਧ ਵਿੱਚ ਕਿਸੇ ਵੀ ਤਖਤ ਦੇ ਜਥੇਦਾਰ ਦਾ ਬਿਆਨ ਨਹੀਂ ਆਇਆ, ਕਿਸੇ ਅਕਾਲੀ ਲੀਡਰ ਦਾ ਬਿਆਨ ਨਹੀਂ ਆਇਆ। ਹਾਲਾਂਕਿ ਤੰਜ ਕੱਸ ਰਹੇ ਨੇ, ਮਤਲਬ ਵੀ ਜੇ ਬੇਅਦਬੀ ਦੇ ਮੁੱਦੇ ਤੇ ਬਿੱਲ ਆ ਗਿਆ ਤਾਂ ਫਿਰ ਅਸੀਂ ਵੋਟਾਂ ਵੇਲੇ ਜਿਹੜੇ ਢੋਂਗ ਕਰਨੇ ਨੇ ਉਹ ਕਿਵੇਂ ਕਰਾਂਗੇ? ਦੁਨੀਆ ਦਾ ਲੋਕਾਂ ਦਾ ਧਿਆਨ ਭੜਕਾਉਣ ਵਾਸਤੇ ਜਿਹੜੇ ਸ਼ੋਸ਼ੇ ਛੱਡਣੇ ਨੇ ਫਿਰ ਉਹ ਕਿੱਦਾਂ ਛੱਡਾਂਗੇ? ਮਤਲਬ ਇਹ ਚਾਹੁੰਦੇ ਨਹੀਂ ਵੀ ਬੇਅਦਬੀ ਰੁਕੇ। ਕਿਉਂ ਨਹੀਂ ਚਾਹੁੰਦੇ? ਕਿਉਂਕਿ ਸਭ ਤੋਂ ਜ਼ਿਆਦਾ ਬੇਅਦਬੀ ਸ਼੍ਰੋਮਣੀ ਕਮੇਟੀ ਕਰ ਰਹੀ ਹੈ। ਸ਼੍ਰੋਮਣੀ ਕਮੇਟੀ ਦੇ ਕੋਲੇ ਐਡਾ ਵੱਡਾ ਬਜਟ ਹੈ, ਇਸ ਮੁੱਦੇ ਤੇ 1% ਵੀ ਉਹਨਾਂ ਨੇ ਕੰਮ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਖੁਦ ਜ਼ਿੰਮੇਵਾਰ ਨੇ। ਜਦੋਂ ਦਰਬਾਰ ਸਾਹਿਬ ਦੇ ਵਿੱਚ ਉਹ ਇੱਕ ਮੁੰਡਾ ਜੰਗਲਾ ਟੱਪ ਕੇ ਬੇਅਦਬੀ ਕਰਨ ਲੱਗਾ ਸੀ, ਹਾਲਾਂਕਿ ਉਹਦੀ ਮਨਸ਼ਾ ਕੀ ਸੀ ਇਹ ਸਾਫ਼ ਨਹੀਂ ਹੋਇਆ ਸੀ, ਪਰ ਉਹਨੂੰ ਫੜਿਆ ਤੇ ਫੜਨ ਸਾਰ 10-15 ਮਿੰਟ ਦੇ ਵਿੱਚ ਵਿੱਚ ਉਹਨੂੰ ਕੁੱਟ ਕੇ ਮਾਰਤਾ ਉੱਥੇ। ਮਤਲਬ ਜੇ ਫੜ ਕੇ ਉਹ ਤੋਂ ਪੁੱਛਗਿੱਛ ਕਰਦੇ, ਉਹਨੇ ਸ਼ਾਇਦ ਨਾਂ ਲੈ ਲੈਣਾ ਸੀ ਵੀ ਮੈਨੂੰ ਕਿਹਨੇ ਭੇਜਿਆ। ਉਦੋਂ ਵੀ ਇਹਨਾਂ ਨੇ ਇੱਕ ਨਾਟਕ ਕੀਤਾ ਸੀ, ਮਤਲਬ ਵੀ ਆਪਣੇ ਪਾਜ, ਆਪਣੀਆਂ ਕਰਤੂਤਾਂ ਢੱਕਣ ਵਾਸਤੇ, ਲੋਕਾਂ ਦੇ ਸਾਹਮਣੇ ਸੱਚਾ ਹੋਣ ਵਾਸਤੇ ਵੀ ਆਹ ਦੇਖੋ ਇਹ ਬੇਅਦਬੀ ਕਰਨ ਵਾਸਤੇ ਆਇਆ ਸੀ ਤੇ ਅਸੀਂ ਫੜਨ ਸਾਰ ਝਟਕਾਤਾ। ਉਦੋਂ ਵੀ ਹਮਦਰਦੀ ਲੈਣਾ ਚਾਹੁੰਦੇ ਲੋਕਾਂ ਦੀ, ਪਰ ਲੋਕਾਂ ਨੂੰ ਪਤਾ ਲੱਗ ਗਿਆ, ਕਿਉਂਕਿ ਉਹ ਮੁੰਡੇ ਦੀਆਂ ਜਦੋਂ CCTV ਫੋਟੋਆਂ ਕੱਢੀਆਂ, ਵੀਡੀਓ ਕੱਢੀਆਂ, ਉਹ ਇਹਨਾਂ ਪ੍ਰਬੰਧਕਾਂ ਦੇ ਨਾਲ ਮਿਲਦਾ ਜੁਲਦਾ ਨਜ਼ਰ ਆਇਆ ਸੀ। ਉਦੋਂ ਵੀ ਲੋਕਾਂ ਨੇ ਇਹ ਕਿਆਸਰਾਈਆਂ ਲਾਈਆਂ ਸੀ ਵੀ ਇਹ ਸਾਰਾ ਕੁਝ ਇਹਨਾਂ ਦਾ ਲੋਕਾਂ ਦੀ ਹਮਦਰਦੀ ਜਿੱਤਣ ਵਾਸਤੇ ਕੀਤਾ ਗਿਆ, ਯਾਨੀ ਕਿ ਲੋਕਾਂ ਦੇ ਸਾਹਮਣੇ ਸੱਚੇ ਬਣਦੇ ਸੀ ਵੀ ਅਸੀਂ ਬੇਅਦਬੀ ਕਰਨ ਵਾਲੇ ਨੂੰ ਬਖਸ਼ਦੇ ਨਹੀਂ, ਅਸੀਂ ਤਾਂ ਮਾਰ ਦਿੱਤਾ। ਤੇ ਜਿਹੜੀ ਮੈਂ ਅੱਜ ਗੱਲ ਕੀਤੀ ਹੈ ਨਾ ਸੁਖਬੀਰ ਬਾਦਲ ਦੀ ਸੁੱਖੇ ਅਮਲੀ ਦੀ, ਇਹ ਤੇ ਥੋੜਾ ਜਿਹਾ ਧਿਆਨ ਜ਼ਰੂਰ ਦਿਓ। ਇਹ ਲੋਕ ਕਦੇ ਨਹੀਂ ਚਾਹੁੰਦੇ। ਹੁਣ ਸੁਖਬੀਰ ਜੀ ਸਿੱਧਾ ਕਹਿ ਰਿਹਾ ਵੀ ਬੇਅਦਬੀ ਕਰਨ ਵਾਲੇ ਤਾਂ ਸਰੇਆਮ ਘੁੰਮਦੇ ਫਿਰਦੇ ਆ, ਇਹਦਾ ਮਤਲਬ ਇਹਨੂੰ ਪਤਾ ਵੀ ਹੈ ਤੇ ਔਰ ਇਹ ਉਹਨਾਂ ਦੇ ਨਾਲ ਇਨਵੋਲਵ ਵੀ ਹੈਗੇ ਆ, ਮਤਲਬ ਕਿ ਖੁਦ ਜ਼ਿੰਮੇਵਾਰ ਨੇ, ਤਾਂ ਕਹਿ ਰਿਹਾ। ਇਹ ਤਾਂ ਹੁਣ ਸਰਕਾਰ ਤੇ ਡਿਪੈਂਡ ਕਰਦਾ ਜਾਂ ਸਾਡੇ ਜਿਹੜੇ ਆਹ ਘੜਾਮ ਚੌਧਰੀ ਸੋਧਾ ਲਾਉਣ ਵਾਲੇ ਨੇ ਉਹਨਾਂ ਤੇ ਡਿਪੈਂਡ ਕਰਦਾ ਵੀ ਕੀ ਐਕਸ਼ਨ ਲੈਂਦੇ ਆ। ਪਰ ਮੈਂ ਗੱਲ ਸਾਫ਼ ਕਰ ਦਿੰਦਾ ਵੀ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਕਦੇ ਨਹੀਂ ਚਾਹੁੰਦਾ ਵੀ ਬੇਅਦਬੀ ਦੇ ਮੁੱਦੇ ਤੇ ਬਿੱਲ ਪਾਸ ਹੋਵੇ, ਕਿਉਂਕਿ ਜੇ ਬਿੱਲ ਪਾਸ ਹੁੰਦਾ ਸਭ ਤੋਂ ਪਹਿਲਾਂ ਇਹ ਫਸਣਗੇ।
ਸਭ ਤੋਂ ਪਹਿਲਾਂ ਇਹਨਾਂ ਦੀ ਕਰਤੂਤਾਂ ਸਾਹਮਣੇ ਆਉਣਗੀਆਂ। ਇਹ ਬੇਨਤੀ ਪ੍ਰਵਾਨ ਕਰਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਨਰੈਣੋ ਮਹੰਤ ਸੁਖਬੀਰ ਬਾਦਲ ਨੇ ਜਿਹੜਾ ਬਿਆਨ ਦਿੱਤਾ ਹੈ ਵੀ ਬੇਅਦਬੀ ਵਾਲੇ ਸਾਹਮਣੇ ਫਿਰਦੇ ਨੇ, ਤੇ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।